ਸਤਿ ਸ਼੍ਰੀ ਅਕਾਲ ਵੀਰ ਜੀ। ਲੈ ਗੰਦੇ ਕੰਮ ਕਰੀ ਜਾਂਦੇ ਇੱਧਰ, ਮੈਂ ਰਿਕਾਰਡ ਕਰ ਲਿਆ ਭੈਣ ਜੋ ਤੁਸੀਂ।
ਓਏ ਤੁਸੀਂ ਵਲੌਗ ਉਸੇ।
ਲੈ ਵੀ ਮੁੰਡਾ ਆ ਗਿਆ ਤੇ ਬਹਿ ਗਿਆ। ਤੇ ਅਸਲ 'ਚ ਨਾ ਇਹ ਗਿਆ ਸੀ ਕੂਲ ਲੈਣ।
ਉਹ ਭੈਣ ਚੋਦਾ ਕਿਹੜੀ ਕੂਲਿਪ, ਮੂੰਹ ਬੰਦ ਕਰ।
ਓਏ
ਕੀ ਹੋ ਡਿਆ ਤੈਨੂੰ?
ਮੈਂ ਦਿਮਾਗ ਨਾ ਖਰਾਬ ਕਰ ਗੱਡੀ।
ਓਏ ਆ ਅਜੇ ਨੇ ਗਾਣਾ ਚਾਲੂ ਕਰਤਾ, ਅਜੇ ਤੇ ਮੂੰਹ ਲਕਾਉਂਦੀ ਫਿਰਦੀ ਆ ਨੇ।
ਹੈਂਡਲ ਪਰੇ ਨੂੰ ਮੋੜ ਦੇਣਾ।
ਓਏ, ਜੇ ਲੜਨਾ ਤੇ ਬਾਹਰ ਹੋ ਜਾਓ।
ਹੈਲੀਕਾਪਟਰ ਨਹੀਂ ਆ, ਐਰੋਪਲੇਨ ਹੈ।
ਹੈਪੀ ਭਾ, ਮੜਾ ਛੇਤੀ ਬੰਦ ਕਰੋ, ਮੈਂ ਪੈਸੇ ਪੂਰੇ ਮੰਗਾਉਣੇ ਕਿ ਤੋਂ
ਇਹ ਬਹੁਤ ਜ਼ਿਆਦਾ ਹੁੰਦਾ ਸੀ ਸਾਲਿਆ।
ਅੱਛਾ ਅੱਛਾ, ਠੀਕ।
ਵੇਖੀਏ।
ਸ਼ੌਂਕ ਸ਼ੌਂਕ ਹੀ ਹੁੰਦਾ ਹੈ। ਅਸੀਂ ਬਲੈਰੋ ਨੂੰ ਐਡੇ ਚੌੜੇ ਪਾਏ ਤੇ ਉਹ ਮਰੂਤੀ ਨੂੰ ਚੈੱਕ ਕਰ ਲਾ ਯਾਰ।
ਉਧਰ ਕਿੰਨੇ ਟਾਇਰ ਬਾਹਰ ਕਢਾਏ।
ਆਉਣਾ ਦਾਲ ਮੱਖਣੀ।
ਉਹ ਭਈਆ ਕੁੜੀਆ ਰੋਟੀ ਨੂੰ ਨਾ ਲਾ ਕੇ ਬਟਰ ਤੇ ਕਹਿੰਦਾ ਬਟਰ ਨਾ ਨਹੀਂ ਆ।
Mix, mix, mixing in the house.
Sat Sri ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਪਹਿਲੀ ਗੱਲ ਤਾਂ ਖੁਸ਼ੀ ਹੈ ਗੱਲ ਦੀ ਆ ਵੀ ਤੁਹਾਡੇ ਨੇ ਲੈ ਲਈ ਆ ਗੱਡੀ, ਆਪਦੀ ਗੱਡੀ ਐ, ਵੀਰ ਭਰਾ ਨਾਲ ਹੋਣਾ ਤੇ ਇੱਕ ਵੱਖਰਾ ਹੀ ਮਤਲਬ ਵੀ ਨਜ਼ਾਰਾ ਤੇ ਖੁਸ਼ੀ ਹੁੰਦੀ ਹੈ ਨਾ, ਤੇ ਵੱਖਰਾ ਹੀ ਮਾਹੌਲ ਜਿਹਾ ਆ ਜਾਂਦਾ।
ਮਾਹੌਲ ਜਿਹਾ ਵੱਖਰਾ ਹੀ ਮਾਹੌਲ ਬਣਦਾ।
ਤੇ ਹੁਣ ਆਪਾਂ ਜਾ ਰਹੇ ਆ ਫਿਲਹਾਲ ਬੱਸ ਸਟੈਂਡ, ਭਰਾ ਆ ਰਿਹਾ, ਰਵੀ ਆ ਰਿਹਾ ਵਾ, ਉਹਨੂੰ ਉੱਥੋਂ ਚੱਕਾਂਗੇ। ਤੇ ਏਜੰਟ ਹੀ ਯਾਰ ਥੋੜਾ ਜਿਹਾ ਨਾ ਇਹਦੇ ਲਈ ਪੈਸੇ ਜੇ ਫਸੇ ਤੇ ਪੈਸਿਆਂ ਦਾ ਮਾੜਾ ਜਿਹਾ ਉੱਧਰ ਜਾਣਾ ਆਪਾਂ, ਪੁੱਛ ਗਿੱਛ ਕਰਕੇ ਆਵਾਂਗੇ ਤੇ ਜੇ ਨਿਕਲਦੇ ਤੇ ਕਢਾ ਲਈਏ ਆਪਾਂ, ਕਿਉਂ ਜਾਣ
ਨਹੀਂ ਕਢਾਵਾਂਗੇ, ਕਢਾਉਣੇ ਕਿਉਂ ਨਹੀਂ ਆ, ਪੈਣੇ ਆ, ਇਹ ਹੱਥ ਬੜਾ ਔਖਾ ਵਾ।
ਕਢਾਉਣੇ ਪੈਣੇ ਆ ਜਾਣ। ਹੱਥ ਬਹੁਤ ਔਖਾ ਆ ਗਿਆ ਗੱਡੀ ਲੈਣ ਕਰਕੇ ਨਾ, ਬਹੁਤ ਜ਼ਿਆਦਾ ਔਖਾ ਹੋਇਆ ਪਿਆ
ਹਾਂ, ਹੁਣ ਤੇ ਅਸੀਂ ਉਦਾਂ ਵੀ ਲੈਣੇ ਕਈਆਂ।
ਹੁਣ ਤੇ। ਉਦਾਂ ਹੁਣ ਜਿਹੜਾ ਹੁਣ ਤੇ ਮੈਂ ਨਾ ਵੀ ਭਾ ਜਿਹਨੂੰ ਰੁਪਈਆ ਦੱਸ ਦਿੱਤੇ ਨਾ, ਉਹਦੇ ਕੋਲ ਵੀ ਲਓ, ਲੈਣੇ ਹੀ ਪੈਣੇ ਆ ਜਾਣ, ਸਰਨਾ ਨਹੀਂ ਉਦਾਂ।
ਹਾਂ, ਉਤੋਂ ਹੀ ਲੈਣੇ ਆ। ਹਾਂ,
ਤੇ
ਹੁਣ ਜੇ ਟਰੈਵਲਿੰਗ ਕਰਨੀ ਨਾ, ਇਹ ਪੈਸੇ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ।
ਬਾਕੀ ਮੈਂ ਤੁਹਾਨੂੰ ਕੋਈ ਨਹੀਂ ਆਪਣਾ ਗੱਡੀ ਦਾ ਵੀ ਇੱਕ ਤੁਹਾਨੂੰ ਵੱਖਰਾ ਵਿਊ ਵਿਖਾਵਾਂਗੇ ਹਨਾ, ਬਾਹਰ ਨਿਕਲ ਕੇ ਜਦੋਂ ਨਿਕਲਦੇ ਆ।
ਆਹੋ, ਬਾਹਰ ਨਿਕਲ ਕੇ ਵਿਖਾਉਂਦੇ ਆ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ।
ਤੇ ਹੁਣ ਭਰਾ ਖਲੋਤਾ ਉਡੀਕਣ ਡਿਆ, ਮੈਂ ਚੱਲ ਪਹੁੰਚਦੇ ਉਹਦੇ ਕੋਲ, ਬਾਕੀ ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਲੈ ਗੰਦੇ ਕੰਮ ਕਰੀ ਜਾਂਦੇ ਇੱਧਰ, ਮੈਂ ਰਿਕਾਰਡ ਕਰ ਲਿਆ ਭੈਣ ਜੋ ਤੁਸੀਂ।
ਓਏ ਤੁਸੀਂ ਵਲੌਗ ਉਸੇ ਵੇਲੇ ਆਨ ਕਰ ਦਿੰਦੇ ਜੇ, ਕਿਸੇ ਵੇਲੇ ਸਾਡਾ ਪਰਸਨਲ ਵੀ ਹੁੰਦਾ ਕੁਝ।
ਲੈ ਪਰਸਨਲ ਉਹ ਕਰਨਾ ਤੇ ਵੀਰ ਉਹ ਬੋਰੀਆਂ ਵਾਲੇ ਚੱਲ ਜਾਓ।
ਆ ਅਸੀਂ ਚੱਲੇ ਆ।
ਭੈਣ ਲੈ ਬਿਮਾਰੀ ਇਹ ਰਲ ਗਈ, ਇਹ ਇਹਨਾਂ ਦਾ ਹੁਣ ਇਹੋ ਗੰਦ ਰਹਿਣਾ। ਬਾਰੀ ਵੀ ਨਹੀਂ ਬੰਦ ਕਰਕੇ ਗਏ। ਲੈ ਵੀ ਮੁੰਡਾ ਆ ਗਿਆ ਤੇ ਬਹਿ ਗਿਆ।
ਆ
ਤੇ ਅਸਲ 'ਚ ਨਾ ਇਹ ਗਿਆ ਸੀ ਕੂਲ ਲੈਣ।
ਉਹ ਭੈਣ ਚੋਦਾ ਕਿਹੜੀ ਕੂਲਿਪ,
ਓਏ
ਮੈਂ ਹੁਣੇ ਵਿਖਾ ਦੇਣੀ ਜਿਹੜੀ ਹੁਣੇ ਸੁੱਟੀ ਤੂੰ।
ਏਸੀ ਛੱਡ, ਮੂੰਹ ਬੰਦ ਕਰ।
ਲੈ ਵੇਖਿਆ, ਸੱਚੀ ਗੱਲ ਸਿਆਣੇ ਕਹਿੰਦੇ ਚੁੱਭਦੀ ਆ, ਤੇ
ਯਾ
ਆ ਟੈਂਪੂ ਚ ਨਾ ਮਾਰੀ।
ਇਹਨੂੰ ਚੁੱਭਣ ਦੀ ਫੁੱਲ। ਤੇ ਜਾਣ ਹੁਣ ਫਿਰ ਆਪਾਂ ਚੱਲੀਏ।
ਨਾ ਕਰ ਇਹਨੂੰ, ਬੜਾ ਢਾਈ ਦਾ ਇਹਨੂੰ ਸੈਂਟਰੋਂ ਲਿਆਂਦਾ ਇਹ ਪਰਸੋਂ ਚੌਥ ਸੈਂਟਰੋਂ ਲਿਆਂਦਾ ਇਹਨੂੰ,
ਤੇ ਹੈ
ਆ ਡੋਲਾ ਸੈਂਟਰ ਵਾਲਾ ਇਧਰ ਆ ਭਾ, ਡੋਲਾ ਸੈਂਟਰ ਵਾਲਾ
ਜਿਹੜਾ ਉਹ ਵੀ ਦੱਸ ਨਾ।
ਬਾਹਰ ਜਿਹੜੇ ਸੈਂਟਰ ਵਾਲੇ ਬਹੁਤ ਡੋਲੇ ਵਾਲੇ ਵੇਖੇ ਮੈਂ ਸੈਂਟਰ ਦੇ ਵਿੱਚ, ਠੀਕ ਹੈ ਨਾ।
ਆ, ਡੋਲਾ ਸੈਂਟਰ ਵਾਲਾ ਵਾ।
ਏਸੀ ਛੱਡ ਦੋ ਭਾਜੀ।
ਨਸ਼ੇ ਕਰਕੇ ਜਿਮ ਕਰਦੇ ਰਹਿਣਾ, ਉਹਦਾ ਕੀ ਫਾਇਦਾ ਜਿਮ ਦਾ?
ਕਿਹੜੀ ਗੱਲੋਂ ਛੱਡ ਲੋ ਯਾਰ, ਤੁਹਾਨੂੰ ਕਿਹੜਾ ਛੱਡਣਾ ਨਹੀਂ ਹੁੰਦਾ, ਛੱਡ।
ਮੈਨੂੰ ਨਹੀਂ ਵੀਰ ਜੀ ਛੱਡਣਾ ਆਉਂਦਾ, ਕੀ ਕਰੀਏ। ਉਹ ਪਰਸੋਂ ਮੈਂ ਗੱਡੀ ਚਲਾਉਂਦਿਆ, ਮੇਰੇ ਕੋਲ ਆਇਆ ਸੀ, ਮੈਂ ਚੱਲ ਕਰਦਾ ਸਤਸੰਗ ਵੀ ਆ ਮੈਂ ਗਾਲਾਂ ਇਹ ਤਪਿਆ ਮੈਨੂੰ ਜਿੱਦਣ ਗੱਡੀ ਲਿਆਂਦੀ ਨਾ,
ਆ ਫੜ।
ਹਾਂ
ਤੇ ਇਹ ਨਾ ਮੈਨੂੰ ਗੁੱਸੇ 'ਚ ਨਾ ਪਿਆ, ਮੈਂ ਵੀ ਫੋਨ ਕੱਟਤਾ। ਤੜਕੇ ਮੈਨੂੰ ਆਂਦਾ ਹਾਂ ਕਿੱਦਾਂ ਵਾ, ਮੈਂ ਕਿੱਦਾਂ ਵਾ, ਕਹਿੰਦਾ ਲੈ ਤੂੰ ਘੁਰ ਜਾਣਾ ਆ ਭੈਣ ਚੋਦ, ਫੇਰ ਹੀ ਗਾਲ ਮੰਨੀ ਕੁੜੀਆਂ ਸਾਹਮਣੇ।
ਓਏ ਪਹਿਲਾਂ ਉਹ ਛੁੱਟੀ ਕਰ,
ਆਹੋ
ਠੀਕ ਆ।
ਗੱਲ ਤੇ ਸੁਣ, ਛੁੱਟੀ ਤੈਨੂੰ ਮੈਂ ਗਾਲ ਫੇਰੀ, ਫਿਰ ਸ਼ਾਮੀ ਇਹ ਮੇਸੋ ਆਇਆ, ਫਿਰ ਮੈਂ ਚਲਾਉਣ ਡਿਆ ਪਿਆ, ਫਿਰ ਚੱਲ ਜੱਫੀ
ਸ਼ਿਸ਼ੂ ਕੀ
ਮੇਫੋ ਆਇਆ।
ਜੱਫੀ ਜੁੱਫੀ ਪਾ ਕੇ ਮਿਲਿਆ, ਚਲੋ ਭਾਈ ਨਾਲ ਪਿਆਰ ਬੜਾ ਆਪਣਾ, ਜੱਫੀ ਪਾ ਕੇ ਮਿਲਿਆ, ਜਾਂ ਗੁੱਸਾ ਠੰਡਾ ਹੋ ਗਿਆ।
ਹਾਂ
ਫਿਰ ਮੈਂ ਚਲਾਉਣ
ਨਹੀਂ ਨਹੀਂ, ਉਹ ਦਿਨ ਸੱਚ, ਉਹ ਦਿਨ ਕਾਹਤੋਂ ਭੱਜ ਗਿਆ ਸੀ?
ਦਿਆ ਗੱਡੀ ਤੇ ਉਹ ਗੇਅਰ ਸਾਲੇ ਨੂੰ ਨਹੀਂ ਪਤਾ ਲੱਗਦਾ ਕਈ ਯਾਰ ਗੇਅਰ ਇਹ ਪਾਉਂਦੇ ਆ ਸਾਲੇ ਨੇ ਤਾਂ ਯੂ ਟਰਨ ਲੈਣ ਲੱਗੇ, ਲੱਲਿਆ ਮਤਲਬ ਘਮਾਤੀ ਗੱਡੀ, ਬੈਕ ਲਾਤੀ, ਤੀਜਾ ਗੇਅਰ ਪਾਤਾ, ਪਿੱਛੇ ਬੈਠੇ ਮੇਰੇ ਦੁਆਲੇ ਕਹਿੰਦੇ ਤੀਜਾ ਗੇਅਰ ਪਾਤਾ ਈ।
ਹਾਂ ਆਹੋ ਆਹੋ, ਤੂੰ ਤੇ ਈ ਰਿਸ਼ਕੇ ਚਲਾਏ ਆ ਤੇ
ਉਹ ਮੈਂ ਕਿਹਾ ਸਾਲਿਆ ਮੈਂ ਤਾਂ ਗੇਅਰ ਪਾਉਣ ਹੀ ਨਹੀਂ ਰਿਹਾ।
ਲੈ ਲੈ ਉਹ ਸਾਲੇ ਮੈਂ ਤਾਂ ਦੋ ਬੰਦੇ ਗਵਾਇਆ, ਗੇਰ ਤੂੰ ਆਪ ਪਾਇਆ ਸੀ ਉਹ ਵਾਲਾ।
ਉਹ ਮੈਂ ਨਹੀਂ ਪਾਇਆ, ਸੌਣ ਲੱਗੇ ਵੱਡੇ ਮਹਾਰਾਜ ਦੀ।
ਕਰਤਾ ਨਾ ਕੰਮ ਅੱਜ ਵੱਡੇ
ਉਧਰ ਵੀ ਵੱਡੇ ਖਲੋਤੇ ਹੀ
ਉਹ
ਮਹਾਰਾਜ ਦਾ।
ਓਏ, ਉਧਰ ਵੱਡੇ ਵਡੇਰੇ ਉਧਰ ਵੀ ਵੱਡੇ ਖਲੋਤੇ ਹੀ।
ਨਹੀਂ ਪਾਇਆ ਨਹੀਂ। ਉਹ ਟੈਨਸ਼ਨ ਨਾ, ਮੈਂ ਤੇਰੇ ਨਾਲ ਆਣਾ।
ਓਏ
ਓਏ ਨਹੀਂ ਓਏ, ਰਹਿਣ ਦੇ, ਇਧਰ ਨੂੰ ਮੋੜ ਲਾ।
ਨਾ ਨੀ ਮੈਨੂੰ ਦੱਸਿਆ ਬੰਦੇ ਕਿਹੜੇ ਨੇ ਕਿਹਾ।
ਰਵੀ ਤੇਰਾ ਵੀ ਜਨਮ ਦਿਨ ਆਉਂਦਾ।
ਹੋਰ ਮਾਮਾ ਤੇ ਬਰਸਾਤੀ ਡੱਡੂ ਆ ਤੇ ਉੱਤੋਂ ਡਿੱਗਾ ਹੈ।
ਆਹੋ ਮੈਂ ਹੁਣ ਮੌਸਮ ਹੀ ਨਾਲੇ ਦੂਜਾ ਹੋਇਆ ਨਾ।
ਹੋਰ ਰੋਜਾ ਸਾਲਿਆ ਆਂਦਾ ਰਵੀ ਤੇਰਾ ਵੀ ਜਨਮ ਦਿਨ ਆਉਂਦਾ, ਮੈਂ ਹੋਰ ਇਹ ਬਰਸਾਤੀ ਡੱਡੂ ਆ ਵੀ ਜਿਹੜਾ ਉੱਤੋਂ ਡਿੱਗਾ ਵਾ।
ਬਸ ਇੰਨੀ ਗੱਲ ਕਰਕੇ ਆਵਾਜ਼ ਘੱਟ ਕੀਤੀ,
ਹਾਂ
ਆਹੋ ਤੇ ਕੀ ਹੋ ਡਿਆ ਤੈਨੂੰ?
ਮੂੰਹ ਬੰਦ ਕਰ, ਬਸ ਦਿਮਾਗ ਨਾ ਖਰਾਬ ਕਰ ਗੱਡੀ।
ਓ ਯਾਰ ਅਜੇ ਨੇ ਗਾਣਾ ਚਾਲੂ ਕਰਤਾ, ਅਜੇ ਤੇ ਮੂੰਹ ਲਕਾਉਂਦੀ ਫਿਰਦੀ ਆ, ਕੀ ਪਤਾ ਕਦੋਂ ਮੂੰਹ ਕਾਲਾ ਕਰਾਇਆ ਨੇ
ਉਹ ਯਾਰ ਮੈਂ ਹੈਂਡਲ ਪਰੇ ਨੂੰ ਮੋੜ ਦੇਣਾ
ਓਏ ਜੇ ਲੜਨਾ ਤੇ ਬਾਹਰ ਹੋ ਜਾਓ,
ਉੱਤੇ ਜਾ ਸਾਲਿਆ।
ਥੱਲੇ ਉਤਰ ਜਾਓ, ਮੈਂ ਤੁਹਾਨੂੰ ਦੱਸਦਾ।
ਹੈ। ਕਿੱਦਾਂ ਚੱਲ ਪਿਆ ਉਧਰ ਪਿੱਛੇ ਅਫਸਰ ਹੀ ਬਣ ਕੇ ਬਹਿ ਗਿਆ ਸੀ।
ਆਹੋ ਕਿੱਦਾਂ ਕਿੱਦਾਂ ਕੀ ਰਵੀ ਭਾ?
ਉਹ ਘਰ ਦੀ ਗੱਲ ਹੁੰਦੀ ਆ।
ਨਹੀਂ ਹੁਣ ਘਰ ਚ ਲੈ ਆ ਇਹਨਾਂ ਨੂੰ, ਦੀਦੀ ਬਣਾ ਲਓ ਮਿੰਟ ਚ,
ਇਹ ਏਦਾਂ ਦਾ ਹੀ ਆ ਓਏ।
ਹਨਾ?
ਹਾਂ
ਆਂਦਾ ਨੈਣ ਨਕਸ਼ੇ ਨੂੰ ਤਿੱਖੇ ਨੇ ਮਾਂ ਦੇ ਮਗਣੇ 15 ਇੰਚੀ ਡੌਲਾ ਏ
ਅੱਛਾ ਤੂੰ ਗੱਲ ਸਿੱਧੀ ਡੋਲੇ ਤੇ ਲਿਆ ਹਾਂ, ਤੂੰ ਵਿੱਚ ਐਵੇਂ ਨਕਸ਼ਾ ਨੂੰ ਗੱਲ ਤੇ ਤੂੰ ਡੋਲੇ ਤੇ ਕਰਨੀ ਆ,
ਮੈਂ ਨਹੀਂ, ਮੇਰੀ ਗੱਲ ਸੁਣ,
ਹਨਾ? ਹਾਂਜੀ
ਆਪਣਾ ਜਦੋਂ ਪੁਲਿਸ ਵਾਲੇ ਬਹਿੰਦੇ ਆ ਨਾ
ਤੁਹਾਡਾ ਹੀ ਆ ਭਰਾਵਾ।
ਹਾਂ
ਹਾਂਜੀ,
ਹਨਾ, ਉਦੋਂ ਸਾਲਾ ਐਂ ਲੱਗਦਾ ਵੀ ਪਤਾ ਨਹੀਂ ਕੀ ਹੋ ਗਿਆ, ਕੀ ਲੈ ਲਿਆ ਗੱਲ ਹਨਾ।
ਆਹੋ ਆਹੋ। ਤੇ ਪਰ ਜਦੋਂ ਨਾ ਆ ਕੋਈ ਵੀਰ ਭਰਾ ਵੇਂਦਾ ਨਾ, ਜਾਂਦਿਆਂ ਆਉਂਦਿਆਂ ਰੂਹ ਖੁਸ਼ ਹੋ ਜਾਂਦੀ ਊ।
ਉਦੋਂ ਤਾਂ ਸਾਲਾ ਐਂ ਲੱਗਦਾ ਵੀ
ਪਰ ਦਹਿਸ਼ਤ ਉਦੋਂ ਪੈਣੀ ਜਦੋਂ ਮੈਨੂੰ ਸਲੂਨ ਚ ਲੈਣ ਆਉਂਦਾ ਚੌੜੇ ਟਾਇਰਾਂ ਨਾਲ, ਭੈਣ ਚੋਦਾ ਮੈਂ ਤਾਂ ਬੱਸ ਚ ਆਇਆ।
ਲੈ ਬੱਸ ਚ ਆਇਆ ਤੇ ਤੇਰਾ ਪਾਸਾ ਲੈ ਕੇ ਆਣਾ ਕੋਈ, ਹੈਂ?
ਉਹ ਜਾਲਿਆ ਨਹੀਂ, ਉਹ ਖੜ ਕੇ ਆਇਆ ਸਾਰਾ ਬੱਸ ਪਰੇ, ਬੱਸ ਆਹ ਬੱਸ ਖੜੀ ਮੇਰੇ ਵਾਲੀ
ਤੇ ਤੂੰ ਘਟ ਗਿਆ, ਤੇਰਾ ਅੰਗ ਘਟ ਗਿਆ ਕੋਈ।
ਕਿਹੜੀ
ਓਏ।
ਕਿਹੜੀ ਨਹੀਂ ਤੇ PRTC ਚ ਆਇਆ ਵਾ ਕਿਉਂ?
ਮਰਦਾ ਇੱਥੇ ਹੀ ਉਤਰਦਾ ਹਾਂ, ਇੱਥੋਂ ਗਏ ਅਸੀਂ।
ਇਹ ਤੇਰਾ ਆਧਾਰ ਕਾਰਡ ਤੇ ਆਇਆ ਨਾ ਤੂੰ?
ਮੈਂ ਮੈਂ ਸਾਲਿਆ ਖੁਸਰਾ ਵਾਂ।
ਉਹ ਸੱਚ ਯਾਰ, ਉਹ ਖੁਸਰਿਆਂ ਦਾ ਵੀ ਮਨ ਲੱਗਦਾ ਹੋਊਗਾ
ਇਹ
ਉਹਦੇ ਇਦਾਂ ਹੀ
ਲੈ ਯਾਰ।
ਹਨਾ?
ਉਹਨੇ ਸਾਲੇ ਕੋਲੋਂ ਲੈ ਆਉਂਦੇ ਆ।
ਕਿੱਦਾਂ ਕਿੱਦਾਂ ਐ ਮਨ
ਉਹ ਸਾਲੇ ਕੋਲੋਂ ਲੈ ਜਾਂਦੇ ਆ।
ਹੈਂ?
ਉਹਨਾਂ ਕਰਾਇਆ ਕਿਤੇ ਨਾ ਕੋਲੋਂ ਲੈ ਜਾਂਦੇ।
ਓਏ ਸਾਰੇ ਓਏ, ਇਹਨਾਂ ਨੂੰ ਕੰਡਕਟਰਾਂ ਤੋਂ ਵੀ ਲੈ ਜਾਂਦੇ ਆ ਤੇ ਲਓ ਜੀ। ਪਰ ਨਹੀਂ ਹੈਪੀ ਭਾ, ਆਪਾਂ ਨੂੰ ਭੁੱਖਾ ਨਹੀਂ ਵੀਰ ਮਰਨ ਦਿੰਦਾ ਜਿਹੜਾ।
ਸੋਹਣੇ
ਆਹੋ, ਚਪੇੜਾਂ ਨਹੀਂ, ਉਹ ਆਲੀਆਂ ਨਹੀਂ,
ਹੁਣੇ ਚਪੇੜਾ ਮਰਾ ਦੇਣਾ ਕਿ
ਆਂਦਾ ਆਂਦਾ
ਜਿਹੜੇ ਹਿਸਾਬ ਨਾਲ ਤੂੰ ਤਾੜੀਆਂ ਮਾਰੀਆਂ। ਠੀਕ ਹੈ।
ਆਂਦਾ ਆਪਣਾ ਭੁੱਖ ਬੜੀ ਲੱਗੀ, ਉਹ ਗਵਾਏ ਗਏ।
ਆਵਾਜ਼ ਘੱਟ ਕਰ ਝਾਟੀ
ਆਂਦਾ ਹੁਣੇ ਕੁੜੀ ਛੇੜ ਦਿੰਦਾ ਕਿ ਕੋਈ ਬੜਾ ਖਾਲਾ ਯਾਰ।
ਆਹੋ,
ਹੈ ਕਿੱਧਰ ਨੂੰ ਪੈਂਦਾ ਪਤਾ ਕੋਈ ਪਿੰਡ ਦਾ?
ਤੂੰ ਗਿਆ ਆਪੇ ਮਰਿਆ, ਤੂੰ
ਤੂੰ
ਮੈਂ
ਉਹਨਾਂ ਨਾਲ ਗਿਆ
ਗਿਆ
ਅੱਜ ਨਾ ਗਿਆ ਮੰਮਾ, ਸਾਲ ਡੇਢ ਸਾਲ ਹੋ ਗਿਆ ਮੈਨੂੰ ਗਏ ਨੂੰ।
ਹੁਣ ਜਾਂ ਤੇ ਪੈਸੇ ਆ ਜਾਣਗੇ ਤੇ ਜਾਂ ਗੱਡੀ ਵੀ ਖਵਾ ਕੇ ਆ ਜਾਣਗੇ। ਗੱਲ ਤੇ ਗੱਲਾਂ ਸਿੱਧੀ ਸਿੱਧੀ ਗੱਲ ਹੀ।
ਐਵੇਂ ਓਏ, ਲਿਮਟ ਚ ਰਹਿ।
ਵੀਰ ਗੱਡੀ ਨਹੀਂ ਮੈਂ ਖੋਣ ਦਿੰਦਾ, ਮੈਂ ਭਾਵੇਂ ਘਰ ਮੁੜਾ ਨਾ ਮੁੜਾ
ਆਹ
ਮੈਂ ਗੱਡੀ ਲੈ ਕੇ ਆਊਂ ਫਿਰ?
ਲਾ ਮਰਿਆ ਹੀ ਆਉਂ ਉਧਰੋਂ ਫਿਰ ਇਹ ਗੱਲ ਹੈ।
ਤੂੰ ਬੰਦ ਕਰ, ਏਦਾਂ ਨਹੀਂ ਬੋਲੀਦਾ ਬਦਤਮੀਜ਼ੀ ਜਿਹਾ।
ਹੈ
ਬਦਤਮੀਜੋ, ਸਿਆਣੇ ਬਿਆਣੇ ਤੁਸੀਂ ਹੈਗੇ ਜੋ, ਉਹ ਗਾਣਾ ਬੰਦ ਕਰੋ ਯਾਰ।
ਚੱਲ ਜੀ ਆ ਗਈ ਮਾਮਾ ਨੂੰ ਆਵਾਜ਼ ਹੀ ਕਰ ਲੈ ਜੀ ਮਾਸਾ।
ਮੇਰੀ ਬੇਟੀ ਟੀਵੀ ਲੱਗ ਜਾਂਦੇ।
ਲੈ ਵੀ ਆਪਣਾ ਅਫਸਰਾ ਰਵੀ ਲੱਗਾ ਚਾਹ ਪਿਆਉਣਾ।
ਜੀ ਪਿਆ ਦੇਣੀ ਇਹਨੇ, ਇਹਨੇ ਆਪ ਬਣਾ ਕੇ ਪਿਆ ਦੇਣੀ।
ਖੋਖੇ ਤੋਂ ਪੀ ਲੋ।
ਹੈਲੋ,
ਲੈ ਵੀਰੇ
ਆਪਦੀਆਂ ਗੱਲਾਂ ਕਰਦਾ ਨਾ, ਖੋਖੇ ਵਾਲਾ ਆ ਪਿਆ ਦੇ।
ਲੈ, ਉਹ
ਅਸੀਂ
ਹਵੇਲੀ ਹਵੇਲੀ
ਮੰਮਾ ਚਾਹ ਦਾ ਖੋਖਾ ਕਹਿਣ ਡਿਆ ਉਹ।
ਮਾਮਾ ਖੋਖੇ ਵਾਲੇ ਆ।
ਤੂੰ ਕੂਲ ਵਾਲੀ ਜਗ੍ਹਾ ਲੈ ਗਿਆ ਉਹਨੂੰ,
ਨਹੀਂ, ਅਸੀਂ ਖੋਖੇ ਵਾਲੇ ਆ, ਅਸੀਂ ਖੋਖੇ ਵਾਲੇ ਆ। ਹੈਂ, ਹੈਲੋ,
ਉਹਨੂੰ ਕੂਲ ਵਾਲੀ ਜਗ੍ਹਾ ਲੈ ਗਿਆ ਉਹ ਚਾਰ।
ਮੂੰਹ ਤਾਂ ਤੁਹਾਡਾ ਖੋਖੇ ਵਾਲਾ ਲੰਗਰ ਵਾਲਾ ਵਾ ਸਾਲਿਓ।
ਤੂੰ ਸਾਨੂੰ ਚਾਹ, ਓਏ ਸਾਨੂੰ ਚਾਹ ਪਿਆ ਭਾਵੇਂ ਲੰਗਰ ਦੀ ਪਿਆ, ਉਦਾਂ ਹੀ ਪੀਣੀ।
ਯਾਰ ਸ਼ੁਕਰ ਕਰ ਫਿਰ ਵੀ ਖੋਖੇ ਵਾਲੇ ਕਹਿਣ ਡਿਆ। ਲੰਗਰ ਦੀ ਪਿਆ।
ਇੱਥੇ ਹਵੇਲੀ ਆ ਗਈ ਉਹ, ਜੇ ਉੱਥੇ ਪੀਣੀ ਉੱਥੇ ਪਿਆਰੇ, ਜਾਂ ਕੈਫੇ ਅੱਡੇ ਪੀਣੀ ਕੈਫੇ ਅੱਡੇ ਆ ਜਹਾਜ਼ ਤੇ ਬਹਿ ਗਏ।
ਆਹੋ,
ਜਿੱਥੇ ਕਹੋਗੇ ਕਿੱਦਣ ਗਓ, ਕਿੱਦਣ ਗਓ, ਕਿੱਦਣ ਗਓ,
ਆਹ
ਹੈਂ
ਕਿੱਦਣ ਗਓ, ਕਿੱਦਣ ਗਓ।
ਮਾੜਾ ਜਿਹਾ
ਹੁਣੇ ਕਹਿਣ ਨੇ ਤੈਨੂੰ, ਹੁਣੇ ਕਹਿਣ।
ਓਏ ਹੈਲੀਕਾਪਟਰ, ਓਏ ਸਾਲੇ ਹੈਲੀਕਾਪਟਰ
ਉਹ ਤੇਰੀ ਭੈਣ ਨੂੰ ਡਰਾਤਾ ਇਸ ਸਾਲਿਆ।
ਗੱਲ ਤਾਂ ਸੁਣੋ।
ਤੂੰ ਨੀ ਵੇਖਿਆ
ਨਾ,
ਮੈਂ ਨਹੀਂ ਵੇਖਣ, ਇੱਕ ਮਿੰਟ।
ਹੈਲੀਕਾਪਟਰ? ਨਹੀਂ ਹੈਲੀਕਾਪਟਰ ਨਹੀਂ, ਉਹ ਐਰੋਪਲੇਨ ਹੈ।
ਹੈਪੀ ਭਾ, ਹੈਪੀ ਭਾ, ਮਾੜਾ ਜਿਹਾ ਛੇਤੀ ਬੰਦ ਕਰੋ, ਮੈਂ ਪੈਸੇ ਪੂਸੇ ਮੰਗਾਉਣੇ ਕਿੱਥੋਂ
ਇਹ ਬਹੁਤ ਜ਼ਿਆਦਾ ਹੁੰਦਾ ਸੀ ਸਾਲਿਆ।
ਅੱਛਾ ਅੱਛਾ, ਠੀਕ ਹੈ, ਓਕੇ ਓਕੇ, ਆਪਾਂ ਮਿਲਦੇ ਆਂ ਜੀ ਤੁਹਾਨੂੰ ਹਵੇਲੀ ਦੇ ਅੰਦਰ ਹੀ।
ਵੇਖੀਏ। ਆਹੋ, ਪੈਸੇ ਮੰਗਾ ਲਈਏ, ਅਸੀਂ ਬੰਦਾ ਨਹੀਂ ਦੱਸਣਾ ਕਿੱਥੋਂ ਮੰਗਾਉਣੇ ਆ ਆਪਾਂ।
ਠੀਕ ਠੀਕ, ਓਕੇ ਓਕੇ।
ਅਭੀ ਮੈਨੂੰ ਬੜਾ
ਫੁਕਰੀਆਂ ਤੂੰ ਮਾਰਨਾ ਚਲਾ, ਮੈਂ ਲਿਖਣਾ ਵਾ। ਲੈ ਵੀ ਹਵੇਲੀ ਆਪਾਂ ਪਹੁੰਚ ਗਏ ਆ। ਵੀਰ ਜੀ ਆਏ ਪੈ ਕਿ ਨਹੀਂ? ਅੱਜ ਦੀ ਤੁਹਾਡੀ ਪੇਮੈਂਟ ਆ ਜਾਊਗੀ।
ਤੁਸੀਂ ਆਏ ਨਹੀਂ, ਆਏ ਨਹੀਂ, ਬਾਹਰੋਂ ਆਉਂਦੀ ਆ ਨਾ, ਟਾਈਮ ਲੱਗ ਜਾਂਦਾ ਵਾ।
ਠੀਕ, ਉਹ ਵਿਊ ਬਹੁਤ ਸੋਹਣਾ ਆਉਣ ਡਿਆ ਜੀ, ਉਦੋਂ ਨਾਲ ਜਾਣਾ ਅੱਜ ਵਧੀਆ ਜੀ।
ਸਾਹਮਣੇ ਮੰਗ, ਸਾਹਮਣੇ ਮੰਗ ਪੈਸੇ।
ਕੀ ਲਿਆ ਵੀਰ ਜੀ, ਭਰਾਵਾਂ ਤੋਂ ਘਰ ਸੰਗ ਗਿਆ ਲਿਆ।
ਗੱਡੀ ਚੋਂ ਕੱਢ ਕੇ ਲੈ ਆ।
ਉਹ ਤੇਰੀ ਭੈਣ ਓਏ ਹੈਪੀ ਯਾਰ, ਯਾਰ 20 ਦਾ ਦੇ ਦੇ ਯਾਰ, ਯਾਰ 20 ਦਾ ਦੇ ਦੇ ਯਾਰ, ਸਾਰੇ ਲੈ ਗਿਆ।
ਤੂੰ ਨੀ ਨਾ ਪੀਂਦਾ ਜਾ।
ਕੀ ਗੱਲ, ਮੈਨੂੰ ਅਰਥ ਰੱਖਿਆ ਮੈਂ?
ਓਏ, ਤੇਰੇ ਕੋਲ 5 ਮਿੰਟ ਟੁੱਟੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ ਵੀਰ ਜੀ?
ਕੀ ਹੈਗੇ ਆ?
ਠੀਕ ਠਾਕ ਹੋ ਵੀਰ ਜੀ? ਪੈਸੇ ਖੋ ਕੇ ਲਿਆ ਜੇ ਮੈਥੋਂ, ਇਹ ਖੋ ਕੇ ਲਿਆ ਜੇ ਮੈਥੋਂ।
ਹੋ ਗਿਆ ਸਾਲਾ ਖੋਹ, ਤੇਰੇ ਤੋਂ ਲੱਖ ਲਿਆ ਮੈਂ।
ਆ ਗਿਆ ਨਹੀਂ ਤੇਰੀ ਨਾਲ ਦੀ ਨੇ ਫੋਨ ਚੁੱਕ ਲਿਆ, ਦਫਾ ਕਰ ਦੇ, ਜਿੱਦਾਂ ਦਾ ਮੂੰਹ ਆ।
ਹਾਂਜੀ। ਉਹ ਭਰਾ, ਮੈਂ ਹੋਰ ਕਿਹਨੂੰ ਲਾਇਆ ਵਾ?
ਕਹਿੰਦਾ ਮੈਂ ਪੈਸੇ ਨਾਲ ਦੇ ਮੰਗਦਾ, ਫਿਰ ਜਾ ਪੀਂਦਾ। ਤੂੰ ਮੰਗ ਲੈ, ਤੇਰੇ ਕੋਲ ਪੈਸੇ ਲੈ ਕੇ ਇਹਨੂੰ ਦੇਣੇ ਆ।
ਆਹੋ।
ਫੜ ਲੈ ਤੈਨੂੰ ਚਾਹੇ।
ਆ ਗਈ ਆ, ਲਿਆ ਦੇ ਯਾਰ।
ਉਦੋਂ ਮੈਂ ਪਿੱਛੇ ਲਿਆ 20 ਸਾਲ ਪਹਿਲਾਂ, ਤੇ ਦੂਸਰੇ ਨੇ ਦਿੱਤੀਆਂ ਸੀ।
ਕੀ ਭਰਾ, ਇਹ ਇਦਾਂ ਹੀ ਕਰਦੇ ਹੁੰਦੇ ਆ। ਚਲ ਆ, ਤੈਨੂੰ ਚਾਹ ਪਿਆਵਾਂ।
ਉਹ ਵਿਚਾਰਾ
ਅੱਗੇ ਉਹ ਯਾਰ, ਉਹ ਅੱਗੇ ਹੋਣਾ ਹੀ ਉਹ।
ਤੁਸੀਂ ਪੀ ਕੇ ਚਲਾਉਂਦੇ ਸੀ, ਗੱਲਾਂ ਸੀ ਫੜ ਲਈ।
ਯਾਰ ਮੈਂ ਨੂੰ ਜਗ੍ਹਾ ਨਹੀਂ ਹੈਗੀ ਇੱਧਰ।
ਇੱਥੇ ਫੜ ਜਾ।
ਇੰਨੀ ਕੁ ਗਰੀਬੀ ਹੋਣੀ ਚਾਹੀਦੀ ਆ ਕਿ ਚਾਹ ਵੀ ਵੇਖ ਲੋ ਹਵੇਲੀ ਆ ਕੇ ਪੀਣੀ ਪੈਂਦੀ ਆ ਯਾਰ।
ਇੰਨੀ ਕੀ ਗਰੀਬੀ ਹੋਣੀ ਚਾਹੀਦੀ ਆ।
ਆਹੋ,
ਅੰਨਾ ਕੇ ਭੁਲੇਖੇ ਨਾਲ ਕੋਈ ਬੀਬੀ ਨਾ ਫੜ ਲੇ ਪੁਤਲੇ ਦੇ ਭੁਲੇਖੇ।
ਤੇ ਆਪੇ ਚਵਲ ਪਰੇਡ ਕਰਾ ਲੂਗਾ ਤੇ
ਬਸ ਠੀਕ ਆ, ਉਹ ਡਰ ਗਿਆ।
ਅਸੀਂ ਤੇ ਮੁੱਕਰ ਜਾਣਾ ਵਾ।
ਆ ਜਾ ਚੱਲ। ਚਾਹ ਫੜਾਈ, ਮੈਂ ਪੀ ਲਾ ਘੁੱਟ ਭਰ, ਕਹਿੰਦਾ ਉਹ ਸਿਮਰਨ ਨਾਲ ਦੀ ਗੱਲ ਨਹੀਂ ਹੈਗੀ। ਤੇ ਮੈਂ ਫਿਰ ਫੜ ਕੇ ਇੱਧਰ ਆਤੀ, ਮੈਂ ਫੜ ਕੇ ਇੱਧਰ ਆਤੀ, ਮੈਂ ਫਿਰ ਸਿਮਰਨ ਤੋਂ ਪੀ ਲਈ।
ਪੀਣੀ ਲੰਗਰਾਂ ਚ ਗੱਲ ਸਿਮਰਨ ਦੀ। ਹਾਂ, ਨਹੀਂ ਤੇ ਲੰਗਰ ਇਹਨੂੰ ਸਵਾਦ ਹੀ ਲੰਗਰ ਦੀ ਲੱਗਦੀ ਆ। ਤੇ
ਮੈਨੂੰ ਸ਼ਰਮ ਆਉਂਦੀ ਤੁਹਾਡੇ ਨਾਲ ਬਹਿਣ ਲੱਗਿਆ।
ਕਿੱਦਾਂ ਦਾ ਲੱਗਦਾ ਹਵੇਲੀ ਚ ਆ ਕੇ ਅੱਜ?
ਤੁਹਾਨੂੰ ਮੈਂ ਦੱਸਾਂ ਨਹੀਂ ਗੱਲ ਦਾ ਪਤਾ ਵਾ,
ਨਹੀਂ, ਕਿੱਦਾਂ ਦਾ?
ਘੁੰਡ ਕੱਢ ਲਾ।
ਸ਼ਰਮ ਆਉਂਦੀ ਮੈਨੂੰ।
ਆਂਦਾ
ਕਾਲੇ ਮੂੰਹ ਵੇਖੋ ਆਪਣੇ ਕੱਡੇ ਕਾਲੇ ਆ।
ਕਾਲੇ ਤੇ ਚੱਲ ਅਸੀਂ ਹੈਗੇ ਆ।
ਮੈਂ ਵਿੱਚ ਕੱਲੇ ਜੱਟਾਂ, ਮੈਂ ਤੇ ਵੇਖਦੇ ਲੋਕੀ ਕੱਲੇ ਜੱਟਾਂ ਮੈਂ।
ਕੀ ਆ? ਕੀ ਆ ਤੂੰ? ਅੱਛਾ, ਚਿੱਟਾ ਤੂੰ।
ਉਹ ਕਾਲਾ ਕੋਟ ਇਹਨੂੰ ਬਹਿਣੀ, ਇਹ ਉਹ ਪਿੱਛੇ ਲੈ ਕੇ ਬਾਹਰ ਚ ਸੁਰਖੀਆਂ ਚ ਰਿਹਾ ਸੀ।
ਆਹੋ,
ਚਲੋ ਚੇਅਰਸ ਤੇ ਕਰ ਲੋ।
ਉਹ ਇਹ ਬੰਬ ਪੈ ਗਿਆ।
ਆਹ ਫੀਲਿੰਗ ਨਾ ਦਵਾਇਆ ਕਰ ਮੇਰਾ ਭਰਾ।
ਕੀ ਕਹੇਗਾ ਇਹਦੀ ਡਰਾਈਵਰੀ ਨੂੰ?
ਇਹਦੀ ਡਰਾਈਵਰੀ ਨੂੰ ਮੈਂ ਕੀ ਕਹਾਂ, ਇਹ ਹੁਣ ਚਲਾਉਣ ਇਹ ਦਿਆ, ਬਾਅਦ ਚ ਘਾਟਾ ਵਾਧਾ ਕਰੂ ਕੋਈ ਇਹਦੀ।
ਡਰ ਵੀ ਆ, ਡਰ ਵੀ ਆ।
ਹੈਂ, ਡਰ ਵੀ ਆ ਨਾ ਭਾਈ, ਨਹੀਂ ਕੁਛ ਕਹਿਣਾ ਇਹਨੂੰ, ਦੂਜੀ ਸੀਟ ਤੇ ਬਹਾ ਫੇਰ ਕਹਾਂਗੇ।
ਧਿਆਨ ਨਾਲ, ਧਿਆਨ ਨਾਲ। ਅਜੇ ਨੀ ਕੋਈ ਕਹਿਣਾ, ਅਜੇ ਸਿਰਾ ਹੀ ਆ।
ਹਏ ਬਹੁਤ ਘੈਂਟ, ਇਹਦਾ ਵਰਗਾ ਡਰਾਈਵਰ ਹੀ ਨਹੀਂ ਕੋਈ ਆ ਪੀਆਰਟੀਸੀ ਤੋਂ।
ਲੈ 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 ਲਾ, ਤਾਂ ਇਹਨੂੰ ਚਾਬੀ ਕਿੰਨੇ ਫੜਾਈ?
ਇਹਨੂੰ ਚਾਬੀ ਕਿਹਨੇ ਫੜਾਈ ਆ?
ਲੈ ਵੀ ਉਸਤਾਦ, ਇਹ ਉਹ ਭੈਣ,
ਹੁਣ ਪਾਲੋ ਹੱਥ, ਪਾਲੋ ਹੱਥ ਸੀਟਾਂ ਨੂੰ।
ਇਹ ਵੀ ਸਿੱਧਾ ਅਲਟੋ ਤੇ ਆ ਗਿਆ ਬਲੈਰੋ ਤੇ।
ਇਹ ਵੀਰ ਜੀ ਪਹਿਲਾਂ ਨੈਨੋ ਚਲਾਉਂਦੇ ਹੁੰਦੇ ਸੀ।
ਓਏ ਬਲੈਰੋ ਵਾਲਾ ਗਾਣਾ ਸੁਣਾਵਾਂ ਤੈਨੂੰ? ਬੜਾ ਸੈਕਸੀ ਹੋ। ਮੈਂ ਪਾਉਂਗਾ ਲਾਈਨ ਵਿੱਚ ਪਾਉਂਗਾ, ਤੁਸੀਂ ਸੁਣ ਲਿਓ। ਬਲੈਰੋ ਦੇ ਵਿੱਚ ਕਹਿੰਦਾ ਵੀ ਸਾਰੇ ਪਿੰਡ ਦੀ ਨਿਗਾਹ ਦੇ ਵਿੱਚ ਚੜ ਗਈ ਬਲੈਰੋ ਤੇਰੀ ਚਿੱਟੇ ਰੰਗ ਦੀ, ਸੁਣਿਆ?
ਰੰਗ ਦੀ।
ਅੱਛਾ, ਲਾ ਦੋ ਫਿਰ।
ਹਾਂ, ਉਹ ਆ ਵਾਲਾ ਸੁਣਾਉਣਾ ਮੈਂ ਕਰਦਾ ਮੈਂ।
ਉਹਨੇ ਪਹਿਲਾਂ ਜਾਣਦੇ ਮੇਰਾ ਵੀਰ ਹੁਣ।
ਗੇਰ ਪਾ, ਗੇਰ ਪਾ, ਗੇਰ ਪਾ,
ਲੈ
ਕੀ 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 ਆ ਵੜਿਆ ਗਿਆ ਈ।
ਗੇਰ ਪਾ, ਗੇਰ ਪਾ।
ਉਹਦਾ ਗੱਡੀ ਵੀਰ ਚਲਾਉਣ ਦਿਆ ਵਾ ਤੇ ਗੇਅਰ ਲਾਗੇ ਵਾਲੇ ਵੀਰ ਤੋਂ ਪਾਉਣ ਦਿਆ।
ਹਾਂ, ਆਂਦਾ ਮੈਨੂੰ ਗੇਰਾਂ ਦਾ ਭੁਲੇਖਾ ਲੱਗਦਾ, ਗੱਡੀ ਮੈਂ ਚਲਾਈ ਨਾ, ਗੇਰ ਤੂੰ ਪਾਈ ਆ, ਸੁਣ ਲਾ।
ਗੇਅਰ ਤੂੰ ਪਾਈ ਜਾ। ਨਹੀਂ ਠੀਕ ਆ।
ਉਹ ਗੁਰੂਆ ਮੈਂ ਯਾਰਾਂ ਨਾਲ ਗਿਆ ਫੜਿਆ, ਪਹਿਲਾਂ ਚਿੱਟੀ ਬਲੈਰੋ ਦਾ ਚਲਾਨ ਭਰਿਆ।
ਉਹ ਬਲੱਛਣਿਆ, ਇਹ ਬਲੱਛਣਿਆ, ਇਹ ਬਲੱਛਣਿਆ।
ਆ ਤੇ ਜੋੜੇ ਹੀ ਭੈਣ ਦਾ ਯਾਰ, ਇਹ ਤੇ ਮੈਂ ਸਲੋ ਜਾਂਦੇ।
ਓਏ ਯਾਰ ਯਾਰ ਯਾਰ, ਡਲਾ ਮਸਲ ਪਿਓਰ, ਐਵੇਂ ਕਰੀ ਨਾ ਤੂੰ ਚੌੜ ਕਰ ਦੂ, ਦਿਮਾਗ ਸੈੱਟ ਨਹੀਂ। ਅਜੂ ਕੰਨ ਤੇ ਲਫੇੜਾ ਕਰੀ, ਛਾਂ ਛਾਂ ਛਾਂ।
60 ਤੋਂ ਉੱਪਰ ਨਹੀਂ ਜਾਣੀ ਚਾਹੀਦੀ ਵੀਰ ਜੀ ਤੁਹਾਡੀ ਗੱਡੀ।
ਠੀਕ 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 ਠੀਕ।
ਹਾਂਜੀ ਹਾਂਜੀ, ਮੈਨੂੰ ਤਾਂ ਤਰਲੇ ਵਾਲੀ ਗੱਲ ਹੈ, ਕੋਈ ਆਰਡਰ ਨਹੀਂ ਹੈ ਇਹ।
ਉਹਨਾਂ ਨਾਲ ਲੜਨਾ ਹੀ।
ਹੱਥ ਬੰਨ ਮੈਨੂੰ ਕਿੰਨਾ ਦਾ
ਤਰਲਾ ਹੀ, ਇਹ ਤਰਲਾ ਹੀ ਆ।
ਉਹ ਜਿਹੜੇ ਡੇ ਹੱਸਣ ਹੱਸਣ ਆਪਣੇ ਕਰਕੇ ਡੇ ਸੀ।
ਭਾਈ, ਐਦਾਂ ਨਹੀਂ ਲੜੀਦਾ ਹੁੰਦਾ। ਜਿੰਨਾ ਚਿਰ ਕੋਈ ਆ ਕੇ ਸਾਹਮਣੇ ਗੱਲ ਨਹੀਂ ਨਾ ਕਰਦਾ, ਉਹਨਾਂ ਚਿਰ ਕੋਈ ਫਾਇਦਾ
ਮਾਮਾ ਹੱਸਣ ਡਿਆ ਸੀ, ਮੈਂ ਤਾਂ ਪੁੱਛਿਆ, ਮੈਂ ਹੱਸੀ ਜਾਂਦਾ।
ਆਹੋ
ਯਾਰ ਹੱਸਣ ਦੇ
ਯਾਰ, ਹੁਣ ਆਪਾਂ ਨੂੰ ਕੀਤਾ ਆਪਦੀ ਗੱਲ ਤੇ ਹੱਸਣ ਦੇ ਹੁਣ।
ਮੈਂ ਨਹੀਂ ਹੱਸਣ ਦਿੰਦਾ ਹੁੰਦਾ,
ਹਨਾ। ਜਿੰਨਾ ਚਿਰ ਆਪਾਂ ਨੂੰ ਕਨਫਰਮ ਨਹੀਂ, ਦੂਜਾ ਤੀਜਾ ਆਪਾਂ ਨਹੀਂ ਲੈ ਸਕਦੇ ਕਿਸੇ ਨਾਲ।
ਮੈਂ ਨਹੀਂ ਹੱਸਣ ਦਿੰਦਾ ਹੁੰਦਾ।
ਅੱਬਾ ਮੇਰਾ ਸ਼ੌਂਕ ਸ਼ੌਂਕ ਹੀ ਹੁੰਦਾ ਹੈ।
ਉਹ ਉਧਰ ਕਿੰਨੇ ਟਾਇਰ ਬਾਹਰ ਕਢਾਏ।
ਅਸੀਂ ਬਲੈਰੋ ਨੂੰ ਐਡੇ ਚੌੜੇ ਪਾਏ ਤੇ ਉਹ ਮਰੂਤੀ ਨੂੰ ਚੈੱਕ ਕਰ ਲਾ, ਰੋਜ਼ਾ ਲੱਗ ਜਾ ਕੇ ਵਿਖਾਉਣਾ।
ਛੱਡ ਦੋ ਦਾਣਾ ਖੜ।
ਅਜੇ ਨਹੀਂ ਗਈ ਸੱਟ ਤੇ। ਆ ਲੈ, ਨਹੀਂ ਆਉਣ ਦਿੱਤੀ। ਮੰਨਦਾ
ਆਪਾਂ ਮੁੜਨਾ ਇੱਧਰ ਨੂੰ। ਉਹ ਚੈੱਕ ਕਰੋ ਹੁਣ।
ਇਹ ਜਾਣੇ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ। ਇਹ ਮੈਂ ਰਵੀ, ਤੂੰ ਤੇ ਬਾਹਰ ਆ ਰੋ, ਜਦੋਂ ਵੇਚੀ ਮਰੂਤੀ ਤੂੰ ਬਾਹਰ ਆ ਨਾ, ਆ ਤੂੰ ਬਾਹਰ ਆ। ਮੈਂ ਲੱਗਾ ਤਿਆਰ ਕਰਾਉਣ, ਮੈਂ ਲੇਹ ਨੂੰ ਪਾਉਣ ਲੱਗ ਸੰਨਿਆ ਵੀਰ ਨੂੰ, ਮੈਂ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹੂੰ
ਆਹੋ।
ਅਸੀਂ ਲੱਗੇ ਮਰੂਤੀ ਤਿਆਰ ਕਰਾਉਣ, ਉਥੇ ਵੀਰ ਆ ਗਿਆ ਤੇ ਅਸੀਂ ਰੰਗ ਕਰਾਉਣ ਨੂੰ ਲਾਈ ਸੀ।
ਹੂੰ ਹੂੰ
ਮੈਂ ਲਵ ਤੇ ਕਰਨ ਗਏ ਹਾਂ ਕਰਾਉਣ, ਅਸੀਂ ਰੰਗ ਕਰਨੇ ਲਾਤੀ ਮਰੂਤੀ।
ਅੱਛਾ,
ਉਥੇ ਵੀਰ ਆ ਗਿਆ, ਲੈ ਕੇ ਖਹਿੜੇ ਹੀ ਪੈ ਗਿਆ।
ਉਹ ਵੇਖੀ ਆ ਨਾ ਸ਼ਾਇਦ ਉੱਥੇ ਘਰਾਂ ਲਾਗੇ ਪਿਛਲੇ ਸਾਲ ਜਦੋਂ ਮੈਂ ਆਉਣਾ ਹੁੰਦਾ ਸੀ।
ਆਹੋ, ਖਹਿੜੇ ਹੀ ਪੈ ਗਿਆ ਗੁਰੂਆ, ਆਂਦਾ ਮੈਨੂੰ ਦਿਓ ਦੋ ਮਿਰਚੀ, ਕਹਿੰਦਾ ਦੇ ਦਿਓ ਮੈਨੂੰ।
ਹਾਂ ਠੀਕ। ਆ ਵੀਰ ਇੱਕ ਗਿਆ
ਗੁਰਾ ਮੈਂ ਪਤਾ ਨਹੀਂ ਕਿਹੜੇ ਤੇ ਕਿੱਦਾਂ ਕਿਵੇਂ ਵੀਰ ਜੀ। ਮੈਂ ਜਦੋਂ ਮੈਂ ਕੋਲ ਲਿਆ, ਮੈਂ ਮੈਨੂੰ ਪੇਪਰਾਂ ਦਾ ਪਤਾ ਕਰ ਲੈਂਦੇ। ਜਦੋਂ ਪੇਪਰਾਂ ਦਾ ਪਤਾ ਕੀਤਾ ਨਾ, 45 ਤੋਂ 50 ਹਜ਼ਾਰ ਰੁਪਏ ਪੇਪਰਾਂ ਤੇ ਲੱਗਦਾ ਸੀ ਪੇਪਰ
ਹੂੰ
ਉਹਦੇ ਤੇ।
ਬਣਾਉਣ ਤੇ।
ਅੱਛਾ।
45 ਤੋਂ 50 ਹਜ਼ਾਰ ਦੀ ਮੋਡੀਫਿਕੇਸ਼ਨ ਤੋਂ ਲਾਣਾ, 50 ਤੋਂ ਵੱਧ ਹੀ ਲੱਗਣਾ ਸੀ। ਲੱਖ 1.5 ਲੱਖ ਰੁਪਏ ਖਰਚਾ ਸੀ ਤਿਆਰ ਕਰਨ ਤੇ।
ਹੂੰ।
ਉਹ ਮੈਂ ਦਫਾ ਕਰ।
ਆਹੋ।
ਹੁਣ ਮੈਂ ਵੀਰ ਨੂੰ ਕਿਹਾ, ਮੈਂ ਤੂੰ ਚਲਾ ਲਾ 6 ਮਹੀਨੇ ਸਾਲ ਤੂੰ ਚਲਾ ਲਾ, ਤੇ ਮੈਂ ਗੱਡੀ ਗਾੜੀ ਵੇਚੀ ਨਾ।
ਆ ਉਦਾਂ ਚਲਾ ਲਾ।
ਉਹ ਕਹਿੰਦਾ ਮੈਂ ਬਿਆਨੇ 'ਚ ਲਿਖਾਇਆ, ਉਹ ਗਾੜੀ ਗੱਡੀ ਨਹੀਂ ਵੇਚ ਸਕਦਾ, ਜੇ ਵੇਚੇਂਗਾ ਤੈਨੂੰ ਵੇਚਣੀ ਆ ਗੱਡੀ, ਮੈਂ ਫਿਰ ਲੈਣੀ ਆ ਤੇਰੇ ਕੋਲ।
ਅੱਛਾ ਠੀਕ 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 ਠੀਕ। ਮਤਲਬ ਕਿ ਉਹ ਅੱਗੇ ਹੋਰ ਕਿਸੇ ਨੂੰ ਨਹੀਂ ਵੇਚ ਸਕਦਾ।
ਹਾਂ, ਉਹਨੂੰ ਤਿਆਰ ਜ਼ਰੂਰ ਕਰਾਉਂਗਾ ਇੱਕ ਵਾਰੀ ਮੈਂ। ਕੀ ਬਣਾਵਾਂ ਬਾਨੇ ਡਿਆ ਇਧਰ ਬਾਬਾ ਕਾਲਾ ਸਾਹਿਬ ਆ ਗਏ ਆ।
ਲੋਬ ਓ ਲਿਆ ਦੇ ਬਈ।
ਕੇਲੇ ਲੈ ਲਾ ਤੂੰ 10 ਵੀਹਾਂ ਦੇ ਲੈਣੇ ਹੀ।
ਆਹੋ, ਲਿਆ ਦੇ।
ਮੈਂ ਤੈਨੂੰ ਲੈ ਦਿੰਦਾ 10 ਵੀਹਾਂ ਦੇ ਲੈਣੇ ਹੀ।
ਲੈਣੇ ਆ ਪੱਕਾ?
ਮੈਂ ਲੈ ਲੂੰ, ਕੋਈ ਚੱਕਰ ਨਹੀਂ ਆ। ਆਹੋ,
ਯਾਰ ਯਾਰ ਕੀ ਕਵਾਂ ਮੈਂ ਇਹਨੂੰ,
ਹੋ ਗਏ ਯਾਰ।
ਕੇਲੇ ਵੀ ਖਾਂਦੇ ਅੰਦਰ ਜਾ ਕੇ ਸਿੱਧੇ ਵੀ ਹੋਣੇ ਮੁੜ ਕੇ।
ਨੇ ਸਿੱਧੇ ਨਹੀਂ ਕਹਿੰਦੇ ਨੇ, ਖੜਾ ਕਹਿੰਦੇ ਨੇ, ਖੜਾ ਹੋ ਜਾਂਦਾ ਹੁੰਦਾ ਹੁੰਦਾ ਅੰਦਰ ਕੇਲੇ।
ਉਹ ਆ ਉਹ ਸਾਲੇ ਮੱਥਾ ਟੇਕ ਲਈਏ ਓਏ।
ਆ ਫੜ, ਟੇਕਣਾ ਵਾ
ਹਾਂਜੀ, ਅੱਜ ਆਪ ਆ ਗਏ ਜੀ ਬਾਬਾ ਬਕਾਲਾ ਹੈ, ਬਕਾਲਾ ਹੀ ਓਏ, ਬਾਬਾ ਬਕਾਲਾ ਸਾਹਿਬ ਆ ਗਏ।
ਬਾਬਾ ਕਾਲਾ ਸਾਹਿਬ।
ਬਹੁਤ ਜ਼ਿਆਦਾ ਇੱਥੇ ਮਤਲਬ
ਆ ਝੂਠ ਮਾਰੀ ਆ।
ਨਹੀਂ, ਬਾਬਾ ਕਾਲਾ ਸਾਹਿਬ ਗੁਰਦੁਆਰਾ
ਕੀ ਆ, ਸੰਗਤ ਬਹੁਤ ਆ ਜੀ, ਸੰਗਤ ਆ ਬਹੁਤ ਬਹੁਤ।
ਤੇ ਬਾਬੇ ਨੇ 29 ਮਹੀਨੇ ਨਹੀਂ।
ਬਹੁਤ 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 ਸੋਹਣੀ ਸੰਗਤ ਆ ਇੱਥੇ, ਬਹੁਤ ਸੋਹਣੀ ਸੰਗਤ ਆ।
ਜਾਣ ਦੋ ਯਾਰ, ਬਾਹਰੋਂ ਮੱਥਾ ਟੇਕ ਦੋ, ਜਿਆਦੀ ਗੱਲ ਆ। ਇੱਥੇ ਲਾ ਲਾ, ਬਾਹਰ ਉਤਰ ਕੇ ਮੱਥਾ ਟੇਕ ਲਈ।
ਆ
ਪਾਰਕਿੰਗ ਹੈਗੀ ਤੇ ਗੱਡੀ ਲੈਂਦੇ ਰਹਿੰਦੇ ਓਏ।
ਆਹੋ, ਐਵੇਂ ਬਾਅਦ ਚ ਇੱਥੇ ਔਖੇ ਹੋਵਾਂਗੇ। ਪਾਰਕਿੰਗ ਕਿੱਥੇ?
ਕਿੱਧਰ ਵਾੜੀ ਜਾਂਦਾ ਵਾ?
ਉਹ ਆਪਾਂ ਮਾੜਾ ਜਿਹਾ ਮੱਥਾ ਟੇਕਣੀ ਆ ਬਾਹਰੋਂ।
ਮੱਥਾ ਟੇਕ ਲਈ ਉਤਰ ਗਏ ਮਾਮਾ, ਪਹਿਲੀ ਵਾਰ ਗੱਡੀ ਇੱਥੇ ਆਈ
ਇੱਥੇ ਲਾਉਣੀ ਹੈ?
ਉਹ ਆਪਾਂ ਆ ਚੱਲ ਜਾਣਾ।
ਉਹ ਬੇਵਕੂਫਾ ਇੱਥੇ।
ਆ ਜਾਓ ਖਿੱਚੇ ਥੱਲੇ ਆ ਜਾਓ, ਮੱਥਾ ਟੇਕ ਲਈ ਉਤਰ ਕੇ ਜਾ।
ਹਾਂਜੀ ਗਿਆਨੀ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਦਾ ਸਾਲਿਆ ਪਹਿਲੀ ਵਾਰ ਮਿਲਿਆ।
ਤੂੰ ਮੇਰੇ ਗਾੜੀ ਕਰੀ ਜਾਂਦਾ,
ਓਏ ਓਏ ਓ ਪੁਲਸੀਆ, ਮੈਂ ਹਾਂਜੀ ਗਿਆਨੀ ਭਾਜੀ ਦਾ ਸਤਿ ਸ਼੍ਰੀ ਅਕਾਲ, ਮੈਂ ਸਾਲਿਆ ਸਾਲ ਬਾਅਦ ਮਿਲਿਆ।
ਤੂੰ ਮੇਰੇ ਗਾੜੀ ਐ ਕਰੀ ਜਾਂਦਾ, ਤੂੰ ਗਾੜੀ ਮੈਨੂੰ ਕੀ ਕਹਿ ਆ?
ਆ ਗਿਆ ਹੁਣ ਮੈਂ ਤੇ ਕੋਣਾ ਕੋ ਬੋਲਣਾ ਹੀ ਆ।
ਮੈਂ ਤੇ ਕੋ ਬੋਲਣਾ ਹੀ ਆ, ਤੂੰ ਤੇ
ਚੱਲ ਗੋਲ ਗੱਪੇ ਖਵਾ
ਚੱਲ ਮੱਥਾ ਟੇਕ ਲਾਂ, ਚੱਲੀਏ।
ਲਿਆ ਹੁਣ ਮੈਂ ਚਲਾਉਣਾ ਯਾਰ ਇਹਨੂੰ ਫੜਾ।
ਫੜ।
ਅੱਗੇ ਕਰ ਇਹਨੂੰ ਕਹ, ਅੱਗੇ ਵੀ ਹੁਣ ਕਰ ਕੁਛ, ਉਹਦੇ ਹੱਲ ਕਰਕੇ ਵੇਖ। ਇਹਨੂੰ ਕਹ ਉਸਤਾਦ ਜੀ ਅੱਗੇ ਵੀ ਕਰੋ ਕੁਛ, ਕੋਈ ਕਰੋ ਪੇਸ਼ਕਾਰੀ।
ਹੈਂ
ਐ
ਲੈ ਲੈ ਲੈ, ਐ ਨਹੀਂ ਆ ਭਰਾ, ਐ ਨਹੀਂ ਆ, ਜਾਓ।
ਇਹ ਵਲੌਗ ਆ।
ਨਹੀਂ ਨਹੀਂ, ਅੱਲਾ ਕੇ ਨਾਮ ਪੇ ਹੜ ਕੋ ਚਪੇੜਾ ਹੀ ਆਣੀਆਂ ਦੀ ਗੱਲ ਕਰ
ਆ this one, ਇਹ ਵਾਲਾ, ਇਹ ਵਾਲਾ ਚਾਹੀਏ, ਇਹ ਵਾਲਾ ਚਾਹੀਏ।
ਹੈ ਦੱਸ। ਅੱਲਾ ਦੇ ਨਾਂ ਤੇ ਹੜ ਤੋਂ ਚਪੇੜਾ ਹੀ, ਇਹ ਖਾਣੀਆਂ ਤੇ ਗੱਲ ਕਰ।
ਕਿੱਡਾ ਮੂੰਹ ਹੀ ਉਧਰ ਨੱਕ, ਇਹਨੂੰ ਨੱਕ ਲਾ ਸ਼ੀਸ਼ਾ ਠਾਂ ਕਰਦੀ
ਰਹਿਣ ਦੇ, ਰਵਾ ਹੁੰਦੇ। ਚਲ ਆ ਯਾਰ ਚਲੀਏ। ਮਾਮਾ ਕੋ ਖਵਾ ਦੋ, ਭੁੱਖ ਨਾ ਜਾਨ ਨਿਕਲਣੀ। ਸਵੇਰ ਤੇ ਗੱਡੀ ਭਜਾਈ ਵੰਡੇ ਕਦੇ ਨੂੰ ਲੈ ਕਦੇ ਉਹਨੂੰ ਲੈ।
ਚਪੇੜਾਂ ਹੀ ਆ ਇਸ ਟਾਈਮ ਤੇ। ਦੱਸੋਗੇ ਢਾਬੇ ਵਾਲੇ ਰੋਕਦੇ ਆ ਆਪਾਂ ਜਾ ਕਿੱਥੇ ਖਾਣਾ।
ਉਹ ਮਾਮਾ ਕੇ ਢਾਬੇ ਢੁੱਬੇ ਤੇ ਰੋਣਾ ਰੋਟੀ ਖਾਣੀ ਇਹਨੇ। ਵਾਹ ਯਾਰ ਭੁੱਖ ਬੜੀ ਲੱਗੀ, ਸਹੀ ਗੱਲ ਦੱਸਾਂ ਨਾ, ਮੈਨੂੰ ਜਾਨ ਨਿਕਲਣੀ ਮੇਰੀ ਦੋ ਪਾਸਿਓਂ।
ਤੂੰ ਇਹ ਦੱਸ ਕਿੱਥੋਂ ਖਵਾਉਣਾ ਵਾ?
ਲੈ ਇਹ ਵਨ ਮੱਲੀ ਢਾਬਾ ਵੀ ਨਿਗਾਹਤਾ ਸੀ ਗੁਰੂਆ, ਇਹਦੇ ਵੀ ਰਾਸ਼ਨ ਪਾਣੀ ਸਵਾਰ ਸੀ
ਚਲੋ ਇੱਧਰ ਦੀ ਮਾਰੋ ਛਾਲਾ, ਗੱਡੀ ਉੱਤੇ ਲਾ ਜਾਂਦੇ ਆ।
ਉਹ ਤੇ ਲਾਏ ਨੇ ਐ ਉੱਥੇ ਚੱਲੇ ਆ ਤਾਂ ਘੁੰਮਣ।
ਹਾਂ,
ਚੱਲ ਯਾਰ ਖਾ ਕੇ ਢਾਬੇ ਢੁੱਬੇ ਤੇ ਰੋਟੀ ਖਾਈਏ। ਬੜੀ ਮਿਹਰਬਾਨੀ ਜਿਹੜਾ ਤੁਸੀਂ ਕਿਤੇ ਬ੍ਰੇਕ ਮਾਰ ਕੇ ਰਾਸ਼ਨ ਲੱਗੇ ਜੇ ਨਾ ਖਵਾਉਣਾ।
ਓ thank you bro, thank you.
ਖਾ ਖਾਈਏ ਫਿਰ ਵੇਖਦੇ ਆ।
ਤੂੰ ਮਾਮਾ ਟਾਈਮ ਨਾਲ ਉਤਰ ਆਇਆ ਕਰ, ਚਵਲਾਂ ਨਾਲ ਲਾਇਆ ਕਰੀਏ ਤੈਨੂੰ।
ਉਹ ਵੇਖਣ ਦਾ ਵਿਊ ਵੇਖਣ ਦਾ ਪਰ ਸ਼ੋਅ ਹੋ ਜਾਂਦੀ ਆ।
ਇਹ ਸ਼ਦਾਈਆਂ ਕੋਈ ਇੱਕੋ ਹੀ ਵੇਖੀ ਜਾਣੀ ਆ ਭੈਣ ਜੋ ਸਟੇਟਸ ਲਾ ਲੈਂਦੇ ਉਹਨੂੰ ਸਾਰੀ ਦਿਹਾੜੀ ਆਪਦੇ ਵਿਊ ਦਿੰਦੇ ਰਹਿੰਦੇ ਵੀ ਨਹੀਂ ਨੇਕ ਕਰੀ ਵੇਖ ਲਈ
ਵੇਖੀ ਚੱਲੀ ਜਾਂਦੀ ਵਿਊ ਵੇਖਿਆ ਨਹੀਂ ਜਾਂਦੀ। ਇੰਸਟਾ ਤੇ ਵੇਖਣ ਐਕਸ ਐਲ ਸੀ ਤੇ
ਆ ਜੇ ਕਹਿੰਦਾ ਜੇ ਮੇਰੇ ਵੀਹਾਂ ਦੀ ਗਿਣਤੀ ਵੱਧਦੀ ਹੁੰਦੀ ਨਾ, ਕਹਿੰਦਾ ਭੈਣ ਚੋ ਮਿਲੀਅਨ ਤੋਂ ਵੀ ਟਪਾ ਦੇਣਾ ਏ ਮੈਂ।
ਆਪਦੇ ਵਿਊ ਦਿੰਦੇ ਰਹਿੰਦੇ ਸੀ। ਟਪਾਣਾ ਕਿ ਬਾਕੀ ਭਾਈ ਬੜੀ ਮਿਹਰਬਾਨੀ ਤੁਸੀਂ ਢਾਬੇ ਤੇ ਖਿਲਾ ਰਿਆ ਤੇ ਰੋਟੀ ਖਾਧੀ।
ਉਹ ਹਿਸਾਬ ਹੀ ਇਹਦਾ। ਓਹੋ, ਨਜ਼ਾਰਾ ਲਿਆਤਾ।
ਜੇ ਕਿਤੇ ਬਟਰ ਨਾਨ ਮਿਲ ਜਾਂਦੇ ਨਾ ਤਾਂ ਹੋਰ ਨਜ਼ਾਰਾ ਆਉਣਾ ਸੀ। ਦਾਲ ਮੱਖਣੀ
ਉਹ ਭਈਆ ਕੁੜੀਆ ਰੋਟੀ ਨੂੰ ਨਾ ਲਾ ਕੇ ਬਟਰ ਤਾਂ ਕਹਿੰਦਾ ਬਟਰ ਨਾਨ ਹੀ ਆ।
ਕਹਿੰਦਾ ਬਟਰ ਨਾਨ ਹੀ ਆ ਲੈ ਸ਼ਦਾਈ ਬਣਾਉਂਦੇ
ਵਾਲਾ ਫੁੱਦੂ ਬਣਾਈ ਜਾਂਦਾ ਵੇ ਉਹਨਾਂ ਨੂੰ, ਚੰਗੇ ਭਲਿਆਂ ਨੂੰ, ਤਿੰਨਾਂ ਜਾਣਿਆਂ ਨੂੰ ਕਹਿੰਦਾ ਬਟਰ ਨਾਨ ਹੀ ਐ।
ਹੈ।
ਭੈਣ ਚੋ ਗੁੱਸਾ ਹੀ ਆ।
ਕੁਲਚਾ ਖਾਣਾ ਲਾਂਤ ਮੈਨੂੰ ਪਤਾ ਨਹੀਂ ਕੁਲਚਾ ਹੁੰਦਾ ਨਾ।
ਨਾਨ ਹੁੰਦਾ ਪਤਾ ਤੈਨੂੰ ਨਹੀਂ।
ਉਹ ਤੈਨੂੰ ਨਹੀਂ ਆ, ਬਣ ਤੂੰ ਹੀ ਜਾਣਾ ਏ।
ਬੜਾ ਚਿਰ ਹੀ ਹੋ ਗਿਆ ਏ,
ਉਹ ਭਾਵੇਂ ਤੈਨੂੰ 25 ਦਾ ਲਾ ਦਿੰਦਾ।
ਚੱਲ ਕੋਈ ਨਹੀਂ।
ਬੜਾ ਚਿਰ ਹੀ ਹੋ ਗਿਆ ਏ, ਕੁੜੀ ਪਾਈ ਨਹੀਂ ਕਦੀ ਮੋਟਰਸਾਈਕਲ 'ਚ।
ਹੈਂ,
ਗਰਮੀ ਬੜੀ ਭਾਈ ਮੌਸਮ।
ਤੇ ਸੋਹਣੇ ਅਫਸਰ ਨੂੰ ਤੇ ਆਪਾਂ ਲਾਤਾ ਵਾ, ਹੁਣ ਆਪਾਂ ਨੂੰ ਨਾ ਇੱਕ ਕੰਮ ਕਰਾਉਣਾ ਪੈਣਾ ਵਾ। ਸਮਝ ਨਹੀਂ ਆਉਂਦੀ ਵੀ ਕੀ ਸੀਨ ਬਣਿਆ ਆਪਣੇ ਨਾਲ, ਕਿਉਂਕਿ ਗੱਡੀ ਕੱਲ ਆਪਾਂ ਕਰਾਇਆ ਗੇਜ ਦਾ ਕੰਮ ਆ।
ਆਹੋ, ਦੱਸੋ ਨਿਆਂ ਨੂੰ।
ਆਹ ਤੇ ਆਵੇ ਨਾ, ਪਤਾ ਕੀ ਸੀਨ ਬਣਿਆ ਵਾ? ਆ ਚਾਰ ਉਹ ਚ ਬਲਿੰਕ ਕਰਨ ਡਿਆ ਓਏ, ਜਾਦੂ ਹੋ ਗਈ।
ਇਹ ਕੀ ਚੱਕਰ ਬਣ ਗਿਆ?
ਇਹ ਮੈਨੂੰ ਨੀ ਪਤਾ ਲੱਗਣਾ ਕੀ ਬਣ ਗਿਆ ਜੀ।
ਨਹੀਂ, ਕੈਮਰੇ ਬਲਿੰਕ ਕਰਦਾ ਹੁੰਦਾ, ਰਿਮੋਟ ਤੇ ਰਿਮੋਟ ਵੀ ਕਰਦਾ ਹੁੰਦਾ ਬਲਿੰਕ।
ਹੈ ਆ ਤੇ ਇਹ ਨਾ ਇਹ ਚਾਰ ਡੰਡੇ ਸ਼ੋਅ ਕਰੀ ਜਾਂਦਾ ਗੁਰੂਆ। ਘੱਟੋ ਘੱਟ ਅਸੀਂ ਗੱਡੀ ਚ ਲਾਤੀ ਹੋਣੀ ਮੇਰੇ ਹਿਸਾਬ ਨਾਲ ਤੇ ਜ਼ਿਆਦਾ ਨਹੀਂ ਤੇ 100 ਕਿਲੋਮੀਟਰ ਦੇ ਆਸ-ਪਾਸ ਚੱਲ ਗਈ।
100 ਕਿਲੋਮੀਟਰ ਦਾ ਚਾ ਵੱਧ ਚੱਲ ਗਈ ਯਾਰ।
ਤੇ ਪਰ ਇਹ ਬਲੈਂਕ ਹੀ ਕੀ ਕਹਿੰਦੇ ਉੱਥੇ ਹੀ ਅੜਿਆ, ਨਾ ਵਧਣ ਡਿਆ ਨਾ ਘਟਣ ਡਿਆ। ਮੈਨੂੰ ਲੱਗਦਾ ਗੇਜ ਜਿਹੜੀ ਉਹ ਬੁਲਟਰੂ ਜਾਂਦਾ ਜਿਹੜਾ ਉਹ ਫਸ ਗਿਆ ਵਾ।
ਆਹੋ, ਅੜ ਗਿਆ। ਉਹ ਕੁਝ ਵਿਖਾ ਲਾ ਨਾ।
ਉਹ ਕੋ ਵਿਖਾਉਂਦੇ ਜਿਹਨੂੰ ਕੱਲ ਗੇਜ ਪਵਾਈ ਨਾ ਜਿਹਦੇ ਕੋਲ, ਉਹਨੂੰ ਕਹਿੰਦੇ ਯਾਰ ਸੈੱਟ ਕਰਕੇ ਦੇ ਕੀ ਬਣਿਆ ਵਾ। ਬਾਕੀ ਮਿਲਦੇ ਆ, ਕੋਈ ਨਹੀਂ ਆਪਾਂ।
ਠੀਕ ਠੀਕ।
ਲੈ ਵੀ ਆਪਣਾ ਵੀਰ ਆਇਆ ਸੀ ਆਪਣੀ ਗੱਡੀ ਦੀ ਗੇਜ ਚੈੱਕ ਕਰਨ। ਇਹ ਕਿ ਇਹਨੇ ਵੀਰ ਨੇ ਕੱਲ ਕੰਮ ਕਰਾ ਕੇ ਦਿੱਤਾ ਆਪਣਾ।
ਤੇ ਨਾਲ ਹੀ ਦੋ ਸੈੱਲ ਡਾਤੇ,
ਆਮ ਦਾ ਐਡਾ ਕਲੈਣਾ, ਚੰਗੇ ਭਲੇ ਚਾਰ ਸੈੱਲ ਹੀ ਕੱਲ ਪਰਸੋਂ ਦੇ ਚੱਲੀ ਜਾਂਦੇ ਸੀ। ਇਹ ਆਇਆ ਤੇ ਆਉਂਦੇ ਸੈੱਲ ਡਿੱਗ ਪਏ।
ਦੋ ਸੈੱਲ ਗਏ।
ਹੈਂ, ਦੋ ਸੁੱਟਦੇ ਆ। ਹੁਣ ਤੈਨੂੰ ਕੀ ਕਹੀਏ ਵੀ ਤੂੰ ਸਾਡਾ ਵਹਿਮ ਦੂਰ ਕੀਤਾ, ਸੁਲੱਖਣਾ ਕਹੀਏ ਕਿ ਕਲੈਣਾ ਕਹੀਏ ਤੈਨੂੰ, ਮੈਨੂੰ ਇਹ ਨਹੀਂ ਸਮਝ ਆਉਂਦੀ। ਬਾਕੀ ਚਲੋ ਆਪਾਂ ਵੀ ਵੀਰ ਨੂੰ ਲਾਤਾ, ਲਾ ਦੇ ਲੱਗੇ ਆ ਤੇ ਹੈਂ
ਕੋ ਸਾਹਿਬ ਬਣਾਓ, ਕੋ ਸਾਹਿਬ ਬਣਾਓ।
ਉਹ ਸਭ ਤੁਹਾਡੀ ਵੀਡੀਓ ਮੈਥੋਂ ਹੈਗੀ ਆ, ਤੂੰ ਕੋਸਾ ਵਾਲੀ
ਮੂੰਹ ਬੰਦ ਕਰ।
ਇਹਦੀ ਵੀ ਇਹਨੇ ਕੋਈ ਵੀਡੀਓ ਬਣਾਈ ਮੰਮਾ 10 ਕਿਲੋ weight ਨਹੀਂ ਚੁੱਕਿਆ ਯਾਰ ਤੂੰ।
ਉਹ ਸਾਲਿਆ, ਮੈਂ ਪਹਿਲਾਂ ਲਾਤੇ ਤੇ ਬਾਅਦ ਚ ਆਇਆ ਸੀ, ਠੰਡਾ ਹੋ ਗਿਆ।
ਓ ਜਾ ਭਰਾ, ਲੱਕ ਚ ਐ ਕੁੱਬ ਪਾਇਆ ਜਿੱਦਾਂ ਭੈਣ ਚੋ ਨਾ ਗੜੀ ਖੁੰਡੀ ਚ ਨੀ ਪਾ ਦਿੰਦੇ ਕੁੱਬ ਹੱਥ ਚ ਵੜਨ ਵਾਲੀ।
ਜਾ ਭਰਾ, ਮੂੰਹ ਬੰਦ ਕਰ, ਇਹ ਮੂੰਹ ਬੰਦ ਕਰ।
ਚੱਲ ਠੀਕ ਆ, ਤੇ ਚਲੋ ਠੀਕ ਆ, ਆਪਾਂ ਕਰਦੇ ਇੱਥੇ। ਬਾਕੀ ਫੇਰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਟਾਟਾ।